ਸਭ ਤੋਂ ਵਧੀਆ ਗੱਲ ਇਹ ਹੈ ਕਿ ਤੁਸੀਂ ਬੈਠੇ ਹੋ ਇੰਨੀ ਭਾਰੀ ਗਿਣਤੀ 'ਚ, ਔਰ ਪਿਛਲੀ ਵਾਰ ਵਿਚਾਰਕ ਮਤਭੇਦ ਸੀ, ਲੜਾਈ ਲੜੀ ਆਪਣੀ ਪਾਰਟੀ ਵੱਲੋਂ ਉਹਨਾਂ ਨੇ, ਪਰ ਉਹਨਾਂ ਨੇ ਕਿਹਾ ਕਿ ਮੈਥੋਂ ਇਹਨਾਂ ਦੀ ਪਾਰਟੀ ਵਾਲੇ ਨਖਰੇ ਨਹੀਂ ਝੱਲੇ ਜਾਂਦੇ, ਮੈਨੂੰ ਤਾਂ ਲੋਕਾਂ ਨੇ ਵੀ ਕਿਹਾ ਤੇ ਲੋਕ ਵੀ ਇਹੀ ਕਹਿੰਦੇ ਨੇ, ਮੇਰਾ ਦਿਲ ਵੀ ਦਲਵੀਰ ਗੋਲਡੀ ਵੀ ਆਪਣੇ ਨਾਲ ਬੈਠਾ ਹੈ ਵੀ ਜਿਹੜੇ ਪਹਿਲਾਂ ਆਪਣੇ ਨਾਲ ਵਿਚਾਰਕ ਮਤਭੇਦ ਸੀ, ਕੋਈ ਗੱਲ ਨਹੀਂ, ਉਹ ਚੱਲਦੇ ਰਹਿੰਦੇ ਆ। ਔਰ ਸਭ ਤੋਂ ਵਧੀਆ ਗੱਲ ਇਹ ਹੈ, ਇਹਨਾਂ ਨੇ ਮੈਨੂੰ ਇਹ ਕਿਹਾ ਕਿ ਮਾਨ ਸਾਹਿਬ, ਮੈਂ ਵਲੰਟੀਅਰਾਂ ਦੀ ਲਾਈਨ 'ਚ ਸਭ ਤੋਂ ਮਗਰਲੇ ਪਾਸੇ ਲੱਗੂੰਗਾ, ਕਿਉਂਕਿ ਮੈਂ ਸਭ ਤੋਂ ਬਾਅਦ 'ਚ ਆਇਆ ਹੋਇਆ, ਸਭ ਤੋਂ ਮਗਰ ਖੜੂੰਗਾ। ਸੋ ਵੀਰੋ, ਆਪਣੀ ਪਾਰਟੀ ਜਿਸ ਤਰੀਕੇ ਨਾਲ ਵੱਧ ਰਹੀ ਹੈ ਦੇਸ਼ 'ਚ, ਮੋਦੀ ਹੋਰਾਂ ਦੀ ਫਰਸਟ੍ਰੇਸ਼ਨ ਉਵੇਂ ਜਿਵੇਂ ਵੱਧ ਰਹੀ ਹੈ। ਆਪਾਂ ਮੈਂ ਸਾਰੇ ਪੰਜਾਬ 'ਚ ਗਿਆ, ਕੱਲ ਮੈਂ ਉਧਰ ਸੀ ਅਬੋਹਰ, ਗਿੱਦੜਬਾਹਾ, ਰਾਮਪੁਰਾ ਫੂਲ, ਰਾਤ ਬਰਨਾਲੇ ਸੀ, ਬੜਾ ਇਕੱਠ ਬਰਨਾਲੇ ਰਾਤ ਅੱਠ ਵਜੇ, ਸਾਢੇ ਅੱਠ ਵਜੇ। ਹੁਣ ਇਹ ਤੋਂ ਬਾਅਦ ਜਾਊਂਗਾ ਪਾਤੜਾਂ, ਲਹਿਰਾ, ਦਿੜਬਾ, ਨਾਭਾ। ਜਿੰਨਾ ਚਿਰ ਇਹਨਾਂ ਦੀ ਜੜ ਨਹੀਂ ਪੱਟਦਾ, ਓਨਾ ਚਿਰ ਮੈਂ ਥੱਕਦਾ ਨਹੀਂ। ਇਹਨਾਂ ਨੇ ਦੋ ਤਿੰਨ ਪੀੜ੍ਹੀਆਂ ਖਾ ਲੀਆਂ ਸਾਡੀਆਂ, ਬਚਪਨ ਖਾ ਗਏ, ਜਵਾਨੀ ਖਾ ਗਏ, ਬੁਢਾਪਾ ਖਾ ਗਏ, ਹਜੇ ਨਹੀਂ ਰੱਜੇ। ਸੋ ਵੀਰੋ, ਆ ਪਹਿਲੀ ਵਾਰ ਹੈ ਕਿ ਨੱਬੇ ਪਰਸੈਂਟ ਲੋਕ ਮੈਨੂੰ ਨੌਜਵਾਨ ਮੁੰਡੇ ਬਾਈ ਜੀ ਕਹਿ ਕੇ ਬੁਲਾਉਂਦੇ ਆ। ਪਹਿਲੀ ਵਾਰ ਮੁੱਖ ਮੰਤਰੀ ਨੂੰ ਬੇਪੁੱਤ, ਭਤੀਜਾ, ਛੋਟਾ ਵੱਡਾ ਭਾਈ ਕਹਿ ਕੇ ਬੁਲਾਉਂਦੇ ਆ, ਨਹੀਂ ਤਾਂ ਪਹਿਲਾਂ ਕਾਕਾ ਜੀ, ਰਾਜਾ ਸਾਹਿਬ, ਰਜਵਾੜੇ, ਬੀਬਾ ਜੀ। ਲੈ ਅੱਛਾ, ਇਹਨਾਂ ਵਾਲੀਆਂ ਬੀਬਾ ਜੀ, ਸਾਡੇ ਵਾਲੀਆਂ ਭੋਲੇ ਵਾਲੀ, ਮੇਰੇ ਵਾਲੀ, ਤੇਰੇ ਵਾਲੀ, ਸ਼ੇਰੇ ਵਾਲੀ, ਇਹਨਾਂ ਵਾਲੀਆਂ ਬੀਬਾ ਜੀ, ਹੱਦ ਹੈ। ਸੋ ਵੀਰੋ, ਆਮ ਲੋਕਾਂ ਨੂੰ ਮਾਣ ਇੱਜ਼ਤ ਮਿਲਣਾ ਸ਼ੁਰੂ ਹੋਇਆ ਹੁਣ। ਹੁਣ ਇਹਨਾਂ ਨੂੰ ਲੋਕਾਂ ਦੀ ਕਦਰ ਪਤਾ ਲੱਗੀ ਹੈ, ਨਹੀਂ ਪਹਿਲਾਂ ਤਾਂ ਨਿਕਲਦੇ ਨਹੀਂ ਸੀ ਬਾਹਰ। ਇਹ ਕੀ ਕਰਦੇ ਸੀ? ਮੁੱਖ ਮੰਤਰੀ ਬਣ ਕੇ ਆਪਣੇ ਮਹਿਲਾਂ ਦੇ ਦਰਵਾਜ਼ੇ ਦੀ ਕੁੰਡੀ ਅੰਦਰੋਂ ਲਾ ਲੈਂਦੇ ਸੀ ਵੀ ਲੋਕ ਨਾ ਆਉਣ। ਪੌਣੇ ਕੁ ਪੰਜ ਸਾਲ ਬਾਅਦ ਖੋਲਦੇ ਸੀ ਵੋਟਾਂ ਵੇਲੇ। ਜਦੋਂ ਬਾਈ ਵੇਲੇ ਅੰਦਰੋਂ ਖੋਲੀ, ਬੜੇ ਧੱਕੇ ਜੇ ਖਿੱਚਿਆ ਗੇਟ, ਗੇਟ ਨਾ ਖੁੱਲਿਆ। ਕਹਿੰਦੇ ਕੀ ਗੱਲ ਹੋ ਗਈ? ਉਹ ਕਹਿੰਦੇ ਜੀ ਲੋਕ ਲਾ ਗਏ ਬਾਹਰੋਂ।
ਹੁਣ ਉਹਨਾਂ ਘਰਾਂ 'ਚ ਹੀ ਬੈਠੇ ਨੇ ਉਹ ਲੋਕ, ਬਾਹਰੋਂ ਕੁੰਡਾ ਲਾ ਕੇ ਐਤਕੀ। ਇਹ ਐਂ ਕੁੰਡੇ ਲਾਉਣੇ ਪੈਣੇ ਇਹਨਾਂ ਨੂੰ, ਫੇਰ ਠੀਕ ਆਉਣੇ ਆ ਇਹ। ਮੈਂ ਗਿਆ ਸਾਰੇ ਪੰਜਾਬ 'ਚ, ਅਜਨਾਲੇ ਗਿਆ ਮੈਂ, ਫਤਿਹਗੜ੍ਹ ਚੂੜੀਆਂ, ਕਾਦੀਆਂ, ਅੰਮ੍ਰਿਤਸਰ, ਪਠਾਨਕੋਟ, ਦੀਨਾਨਗਰ, ਸਾਰੇ ਪੰਜਾਬ 'ਚ ਇਹੀ ਗੱਲ ਚੱਲ ਰਹੀ ਹੈ। ਕਹਿੰਦੇ ਜੀ ਤੇਰਾਂ ਜ਼ੀਰੋ ਤੇ ਮੰਨ ਜਾਗੇ, ਬਹੁਤ ਦੁਖੀ ਆਏ ਪਏ ਆ ਇਹਨਾਂ ਤੋਂ। ਤੇਰਾਂ ਆਪਣੇ ਇੱਥੋਂ ਹੋ ਜਾਣਗੇ, ਸੱਤ ਆਪਣੇ ਹੈਗੇ ਨੇ ਪਹਿਲਾਂ, ਰਾਜ ਸਭਾ 'ਚ ਵੀਹ ਹੋ ਗਏ। ਪੰਜ ਕਰੋੜ ਰੁਪਇਆ ਇੱਕ ਸਾਲ ਦਾ ਮਿਲਦਾ, ਸੌ ਕਰੋੜ ਤੱਕ ਇਕੱਲੇ ਐਮਪੀਆਂ ਵਾਲਾ ਆਇਆ ਕਰੂ ਇੱਥੇ। ਸੌ ਕਰੋੜ ਰੁਪਇਆ ਇਕੱਲੇ ਐਮਪੀਆਂ ਦਾ ਇੱਕ ਸਾਲ 'ਚ। ਫੇਰ ਕੰਮ ਕਰਨ ਦਾ ਨਜ਼ਾਰਾ ਆਊਗਾ ਬਾਈ। ਮੈਨੂੰ ਬਹੁਤ ਲੋਕ ਬਜ਼ੁਰਗ ਮਿਲਦੇ ਨੇ, ਕਹਿੰਦੇ ਪੁੱਤ ਚਾਲੀ ਸਾਲ ਬਾਅਦ ਸਾਡੇ ਪਿੰਡ ਕੱਸੀ ਦਾ ਪਾਣੀ ਆਇਆ। ਕੋਈ ਕਹਿੰਦਾ ਪੈਂਤੀ ਸਾਲ ਬਾਅਦ ਪਾਣੀ ਆਇਆ ਜੀ। ਦੇਖਿਆ ਧੂਰੀ 'ਚ ਪਾਈਪਾਂ ਪੈ ਰਹੀਆਂ ਬਹੁਤ ਵੱਡੇ ਪੱਧਰ ਤੇ। ਧੂਰੀ ਤਾਂ ਮੇਰਾ ਦਿਲ ਦਾ ਰਿਸ਼ਤਾ ਹੈ। ਧੂਰੀ ਤੋਂ ਧੂਰੀ ਵਾਲੇ ਤਾਂ ਮੈਨੂੰ ਜਿਹੜੇ ਨੇ ਉਹ ਬਾਂਹ ਫੜ ਕੇ ਰੋਕ ਸਕਦੇ ਨੇ। ਮੈਂ ਨੁਮਾਇੰਦਾ ਉਹਨਾਂ ਦਾ, ਮੈਂ ਐਮਐਲਏ ਹਾਂ। ਸੋ ਧੂਰੀ ਲਈ ਮੇਰਾ ਵਿਸ਼ੇਸ਼ ਪਿਆਰ ਹੈ। ਸੰਗਰੂਰ ਤਾਂ ਪਹਿਲਾਂ ਹੀ ਪਿਆਰ ਹੈ ਚੌਦਾਂ ਵੇਲੇ ਦਾ, ਧੂਰੀ ਨੇ ਫਿਰ ਥੋੜਾ ਜ਼ਿਆਦਾ ਕਰ ਲਿਆ ਹੁਣ, ਇੰਨਾ ਕੁ ਤਾਂ ਬਣਦਾ ਹੀ ਹੈ ਫਿਰ। ਧੂਰੀ ਤਾਂ ਮੇਰੇ ਪੇਕੇ ਹੋ ਗਏ ਨਾ ਫਿਰ ਹੁਣ, ਸੋ ਪੇਕਿਆਂ ਦਾ ਇੰਨਾ ਹੱਕ ਤਾਂ ਬਣਦਾ ਹੀ ਹੈ ਫਿਰ। ਸੋ ਵੀਰੋ ਬਿਲਕੁਲ ਪਰਵਾਹ ਨਾ ਕਰਿਓ, ਚਾਰ ਤਰੀਕ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ, ਮੇਰੀ ਸ਼ੁਰੂ। ਕੰਮ ਕਰਨ ਦਾ ਨਜ਼ਾਰਾ ਆਊਗਾ, ਦੇਖਿਓ ਸਹੀ। ਪਹਿਲਾਂ ਇਹਨਾਂ ਦੇ ਮੂੰਹ ਬੰਦ ਕਰੀਏ। ਆ ਤੜਕੀ ਉੱਠ ਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਆ। ਉਹ ਬੜੀ ਮੁਸ਼ਕਲ ਨਾਲ ਤਾਂ ਸਾਡੇ ਮਾਲਵੇ ਵਾਲਿਆਂ ਕੋਲੇ, ਸਾਡੇ ਸੰਗਰੂਰ ਵਾਲਿਆਂ ਕੋਲੇ ਸ਼ਕਤੀ ਆਈ ਹੈ। ਤੁਸੀਂ ਆ ਕੇ ਹੋ ਭੁਲੱਥ ਤੋਂ ਆ ਕੇ ਸਾਨੂੰ ਆ ਕੇ ਇੱਥੇ ਗਾਲਾਂ ਕੱਢ ਰਹੇ ਹੋ ਯਾਰ, ਹੱਦ ਹੈ ਯਾਰ। ਮੈਂ ਕੀ ਵਿਗਾੜਤਾ ਯਾਰ ਪੰਜਾਬ ਦਾ ਵੀ? ਸਵਾ ਦੋ ਸਾਲ ਹੋ ਗਏ, ਇੱਕ ਰੁਪਈਏ ਦਾ ਕੋਈ ਰਿਸ਼ਵਤ ਦਾ ਇਲਜ਼ਾਮ ਲਾ ਦੇ ਕੋਈ। ਜਿਉਂ ਲੱਗਦਾ ਤੜਕੇ ਉੱਠ ਕੇ ਗਾਲਾਂ ਕੱਢਣ। ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਆ ਬੈਠਾ, ਤਰਤਾਲੀ ਹਜ਼ਾਰ। ਮੈਂ ਕੱਲ ਇੱਧਰ ਗਿਆ ਸੀ ਪਰਸੋਂ ਬੁਢਲਾਡੇ ਵਾਲੇ ਪਾਸੇ, ਸਰਦੂਲਗੜ੍ਹ ਵਾਲੇ ਐਮਐਲਏ ਨੇ ਦੱਸਿਆ ਕਰੰਡੀ ਪਿੰਡ ਹੈ, ਕਰੰਡੀ ਸਰਦੂਲਗੜ੍ਹ ਚ, ਇੱਕੋ ਪਿੰਡ 'ਚ ਚਾਲੀ ਨੌਕਰੀਆਂ ਮਿਲ ਗਈਆਂ, ਚਾਲੀ। ਆਮ ਗਰੀਬ ਘਰ ਦੇ ਮੁੰਡੇ ਕੁੜੀਆਂ, ਕੋਈ ਪਟਵਾਰੀ ਲੱਗ ਗਿਆ, ਕੋਈ ਇੰਸਪੈਕਟਰ ਬਣ ਗਿਆ, ਕੋਈ ਪੈਸਾ ਨਹੀਂ ਲੱਗਿਆ। ਬਿਜਲੀ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ, ਐਂ ਆਉਂਦਾ ਰਹੂਗਾ। ਤੇ ਖੇਤਾਂ ਵਾਲੀ ਬਿਜਲੀ ਦਿਨੇ ਆਉਂਦੀ ਹੈ।
ਬਾਕੀ ਸਾਰੇ ਅਫਸਰਾਂ ਦੇ ਦਫ਼ਤਰ ਦਿਨੇ ਲੱਗਦੇ ਆ ਨੌਂ ਤੋਂ ਪੰਜ, ਕੱਲਾ ਕਿਸਾਨ ਦਾ ਦਫ਼ਤਰ ਰਾਤ ਨੂੰ ਦੋ ਵਜੇ ਲਾਉਂਦੇ ਆ, ਕਹਿੰਦੇ ਡੇਢ ਵਜੇ ਬਿਜਲੀ ਆਊ, ਲਾਓ ਨਾ ਪਹਿਲਾਂ ਸੌਣ ਜੋਗਾ ਨਾ ਬਾਅਦ ਚੋਂ। ਮੈਂ ਕਿਹਾ ਦਿਨੇ ਦਿਓ ਬਿਜਲੀ, ਦਿਨੇ ਬਿਜਲੀ ਆ ਰਹੀ ਹੈ, ਬਿਜਲੀ ਆਮ ਹੈ। ਮੈਂ ਰੋਜ਼ ਬਿਜਲੀ ਬੋਰਡ ਨਾਲ ਡਾਟਾ ਲੈਣਾ ਸਵੇਰੇ ਉੱਠ ਕੇ। ਪਹਿਲਾਂ ਹੁੰਦਾ ਸੀ ਦੋ ਦਿਨ ਦਾ ਕੋਲਾ ਰਹਿ ਗਿਆ ਜੀ, ਤਿੰਨ ਦਿਨ ਦਾ ਕੋਲਾ ਰਹਿ ਗਿਆ ਜੀ। ਇਸ ਵਕਤ ਗੋਇੰਦਵਾਲ ਸਾਹਿਬ ਜਿਹੜਾ ਆਪਾਂ ਥਰਮਲ ਪਲਾਂਟ ਖਰੀਦਿਆ, ਸ੍ਰੀ ਗੁਰੂ ਅਮਰਦਾਸ ਜੀ ਦੇ ਨਾਂ ਤੇ ਉਹਦਾ ਨਾਮ ਰੱਖਿਆ, ਸਤਾਈ ਦਿਨ ਦਾ ਕੋਲਾ ਪਿਆ ਜੀ ਉੱਥੇ। ਲਹਿਰਾ ਮੁਹੱਬਤ ਬਾਈ ਦਿਨ ਦਾ ਕੋਲਾ ਪਿਆ, ਰੋਪੜ ਇੱਕੀ ਦਿਨ ਦਾ ਕੋਲਾ ਪਿਆ। ਕੋਲੇ ਦੀ ਕੋਈ ਪ੍ਰੋਬਲਮ ਨਹੀਂ। ਐਤਕੀ ਇੱਕੋ ਹੀ ਤਰੀਕ ਦਿੱਤੀ ਹੈ ਪੰਦਰਾਂ ਜੂਨ ਝੋਨੇ ਵਾਸਤੇ। ਬਿਜਲੀ ਆਮ ਹੈ, ਜਦੋਂ ਮਰਜ਼ੀ ਸੁੱਚ ਦੱਬ ਲਿਓ। ਕੱਸੀਆਂ ਦਾ ਪਾਣੀ ਵੀ ਆਊ। ਬਾਬੇ ਮੈਂ ਕਿਹਾ ਸੀ ਨਾ ਵੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰਗਾ, ਹੋ ਗਿਆ ਨਾ ਕੰਮ। ਨਾਲੇ ਤਾਂ ਥੱਲੋਂ ਪਾਣੀ ਬਚੂ ਵੀਰੋ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਨਾਨਕ ਸਾਹਿਬ ਨੇ ਕਿਹਾ ਹੋਇਆ। ਥੋੜਾ ਜਿਹਾ ਉਹਨਾਂ ਦੇ ਬਚਨਾਂ ਤੇ ਆਪਾਂ ਪੂਰੇ ਉਤਰ ਜਾਂਗੇ। ਹੈ ਜੀ, ਹੈ ਜੀ ਨਾ ਜੀ, ਆਪਾਂ ਪੁੰਨ ਤੁਸੀਂ ਖੱਟਿਆ, ਪੁੰਨ ਇਹ ਤੁਹਾਡਾ, ਤੁਸੀਂ ਮੈਨੂੰ ਉਹ ਪੈਨ ਦਿੱਤਾ ਜਿਹੜਾ ਮੈਂ ਪੈਨ ਤੁਹਾਡੇ ਹੱਕ 'ਚ ਚਲਾਈ ਜਾਂਦਾ। ਧਰਤੀ ਦਾ ਪਾਣੀ ਬਚੂ, ਧਰਤੀ ਦਾ ਪਾਣੀ ਬਚੂ। ਹਜੇ ਮੈਂ ਸੱਠ ਬਾਹਠ ਪਰਸੈਂਟ ਤੇ ਪਹੁੰਚਿਆ, ਬਾਹਠ ਪਰਸੈਂਟ ਤੇ ਪਹੁੰਚਿਆ। ਇੱਕੀ ਪਰਸੈਂਟ ਸੀ ਜਦੋਂ ਸਰਕਾਰ ਸੰਭਾਲੀ ਸੀ, ਖੇਤਾਂ ਦਾ ਨਹਿਰੀ ਪਾਣੀ ਜਿਹੜਾ ਪਹੁੰਚ ਰਿਹਾ ਸੀਗਾ ਖੇਤਾਂ 'ਚ ਇੱਕੀ ਪਰਸੈਂਟ, ਬਾਹਠ ਤੇ ਆ ਗਏ, ਸੱਤਰ ਤੇ ਜਾਊਂਗਾ ਹੁਣ ਵੀਰੋ। ਸਾਢੇ ਚੌਦਾਂ ਲੱਖ ਟਿਊਬਵੈੱਲ ਹੈ, ਸਾਢੇ ਚੌਦਾਂ ਲੱਖ ਟਿਊਬਵੈੱਲ ਹੈ, ਉਹਦੇ ਚੋਂ ਜੇ ਸੱਤਰ ਪਰਸੈਂਟ ਤੇ ਪਹੁੰਚਦੇ ਆ, ਪੰਜ ਲੱਖ ਦੇ ਕਰੀਬ ਬੰਦ ਹੋ ਜਾਣਗੇ ਟਿਊਬਵੈੱਲ, ਕਿਉਂਕਿ ਨਹਿਰੀ ਪਾਣੀ ਆ ਜਾਊਗਾ। ਅਠਾਰਾਂ ਹਜ਼ਾਰ ਕਰੋੜ ਰੁਪਏ ਦੀ ਸਬਸਿਡੀ ਦਿੰਨਾ ਝੋਨੇ ਤੇ, ਜਿਹੜੀ ਬਿਜਲੀ ਦਿੰਨੇ ਆਪਾਂ ਮੁਫਤ ਪਿੰਡਾਂ 'ਚ। ਅਠਾਰਾਂ ਚੌਦਾਂ ਲੱਖ, ਚੌਦਾਂ ਸਾਢੇ ਚੌਦਾਂ ਲੱਖ ਟਿਊਬਵੈੱਲ ਹੈ ਤੇ ਅਠਾਰਾਂ ਹਜ਼ਾਰ ਕਰੋੜ ਦੀ ਸਬਸਿਡੀ ਹੈ। ਜੇ ਪੰਜ ਲੱਖ ਟਿਊਬਵੈੱਲ ਬੰਦ ਹੋ ਗਿਆ ਤਾਂ ਆਪਣੇ ਕੋਲੇ ਛੇ ਤੋਂ ਸੱਤ ਹਜ਼ਾਰ ਕਰੋੜ ਬਚ ਜਾਊਗਾ ਅਠਾਰਾਂ ਚੋਂ। ਤੇ ਪਚਵੰਜਾ ਸੌ ਦਾ ਬਜਟ ਹੈ ਇੱਕ ਸਾਲ ਦਾ, ਤੇ ਬਚੂਗਾ ਛੇ ਤੋਂ ਸੱਤ ਹਜ਼ਾਰ, ਖਰਚਣਾ ਪਚਵੰਜਾ ਸੌ। ਉਹ ਸਕੀਮ ਬਸ ਮੇਰੀਆਂ ਉਂਗਲਾਂ ਤੇ ਪਈ ਹੈ, ਪੂਰਾ ਖਾਕਾ ਕਰੀ ਜਾਂਦੇ ਆ ਤਿਆਰ। ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਰੁਪਇਆ ਦੇਣਾ ਸੀ, ਦੇਊਂਗਾ ਵੀ ਗਿਆਰਾਂ ਸੌ ਨਾਲੇ। ਹੁਣ ਜੇ ਮੈਂ ਉਹੀ ਬੱਲੇ ਬੱਲੇ ਕਰਾਉਣ ਵਾਸਤੇ ਸ਼ੁਰੂ ਕਰਨਾ ਹੁੰਦਾ, ਮੈਂ ਦੋ ਮਹੀਨੇ ਪਹਿਲਾਂ ਵੋਟਾਂ ਤੋਂ ਸ਼ੁਰੂ ਕਰ ਦਿੰਦਾ ਸਕੀਮ, ਵੋਟਾਂ ਤੋਂ ਦੋ ਮਹੀਨੇ ਬਾਅਦ ਬੰਦ ਕਰ ਦਿੰਦੇ, ਇਹ ਜਿਵੇਂ ਇਹ ਕਰਦੇ ਰਹੇ ਨੇ ਪਹਿਲਾਂ। ਨਾ, ਜਦੋਂ ਕੇਰਾਂ ਸ਼ੁਰੂ ਹੋ ਗਿਆ ਨਾ ਪੈਸਾ ਆਉਣਾ, ਫਿਰ ਬੰਦ ਨਹੀਂ ਹੋਣਾ। ਬਿਜਲੀ ਦੇ ਬਿੱਲ ਵਾਂਗੂ ਜ਼ੀਰੋ ਹੀ ਆਊਗਾ, ਉਧਰੋਂ ਫਿਰ ਗਿਆਰਾਂ ਸੌ ਆਊਗਾ ਹੀ ਆਊਗਾ।
ਐਨ ਐ ਪਏ ਨੇ ਉਂਗਲਾਂ ਤੇ ਰੱਟੇ ਕੰਮ, ਮੈਂ ਕੋਈ ਹੋਰ ਕੰਮ ਕਰਨਾ ਹੀ ਨਹੀਂ, ਮੈਂ ਤਾਂ ਇਸੇ ਕੰਮ ਤੇ ਹੀ ਹੁਣ। ਤੜਕੇ ਉੱਠ ਕੇ ਪਰਮਾਤਮਾ ਦਾ ਸ਼ੁਕਰ ਸ਼ੁਕਰ ਕਰਦਾ, ਪਰਮਾਤਮਾ ਇੱਕ ਦਿਨ ਹੋਰ ਦਿੱਤਾ, ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਸੇਵਾ ਕਰਨ ਨੂੰ, ਕਰਾਂਗੇ। ਨਾ ਮੈਂ ਕਿਸੇ ਖੱਡਾਂ 'ਚ ਹੱਥ ਹਿੱਸਾ ਪਾਉਣਾ, ਨਾ ਹੋਟਲਾਂ 'ਚ, ਨਾ ਢਾਬਿਆਂ 'ਚ, ਨਾ ਬੱਸਾਂ 'ਚ। ਮੈਂ ਤਾਂ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ ਬਸ, ਉਹ 'ਚ ਪਾਵਾਂਗੇ। ਜੇ ਮੇਰੇ ਸਾਈਨ ਕਰਕੇ ਕਿਸੇ ਘਰ ਦੀ ਕਬੀਲਦਾਰੀ ਲੀਹ ਤੇ ਚੜ੍ਹਦੀ ਹੈ, ਇਦੂੰ ਵੱਡਾ ਪੁੰਨ ਕੀ ਹੈ ਜੀ? ਆ ਮਾਵਾਂ ਭੈਣਾਂ ਬੈਠੀਆਂ ਨੇ, ਇਹਨਾਂ ਨੂੰ ਪੁੱਛ ਕੇ ਦੇਖੋ। ਇੰਨੂਆਂ ਨੇ ਨਾ, ਇੰਨੂ ਇੱਥੋਂ ਬਾਲ ਝਾੜਤੇ ਇੰਨੂਆਂ ਨੇ। ਹਰ ਵਕਤ ਤੜਕੇ ਗੋਹੇ ਵਾਲਾ ਬੱਠਲ, ਦੁਪਹਿਰੇ ਚਰੀ ਵਾਲੀ ਪੰਡ, ਆਥਣੇ ਲੱਕੜਾਂ ਵਾਲੀ ਭਰੀ, ਸਿਰ ਤੇ ਕਈ ਪੀੜ੍ਹੀਆਂ ਤੋਂ ਹੀ ਭਾਰ ਨਹੀਂ ਲਿਆ ਕਦੇ। ਇਹਨਾਂ ਦੇ ਘਰਾਂ ਦੀ ਗਰੀਬੀ ਕੋਈ ਪੀਲਾ ਕਾਰਡ, ਲਾਲ ਕਾਰਡ, ਹਰਾ ਕਾਰਡ ਨਹੀਂ ਦੂਰ ਕਰ ਸਕਦਾ। ਇਹਨਾਂ ਦੇ ਘਰਾਂ ਦੀ ਗਰੀਬੀ ਇਹਨਾਂ ਦੇ ਬੱਚੇ ਦੂਰ ਕਰ ਸਕਦੇ ਨੇ ਜੇ ਉਹਨਾਂ ਨੂੰ ਪੜ੍ਹਾ ਕੇ ਅਫਸਰ ਬਣਾ ਦਈਏ। ਉਹ ਕਰੂੰਗਾ ਮੈਂ ਕੰਮ, ਬੱਚਿਆਂ ਨੂੰ ਅਫਸਰ ਬਣਾਉਂਗਾ, ਉਹ ਗਰੀਬੀਆਂ ਚੱਕਣਗੇ। ਸਕੂਲ ਬਣਾ ਰਹੇ ਹਾਂ ਗਰੀਬਾਂ ਵਾਸਤੇ। ਮੈਂ ਇੱਕ ਜੋ ਮੇਰਾ ਸੋਚਣ ਦਾ ਤਰੀਕਾ ਹੈ, ਮੈਂ ਗਰੀਬ ਲੋਕਾਂ ਦੀ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ। ਅੱਜ ਮਜਬੂਰੀ ਹੈ, ਜੇ ਬਿਮਾਰੀ ਠਮਾਰੀ ਹੋ ਜੇ ਪ੍ਰਾਈਵੇਟ 'ਚ ਇਲਾਜ ਕਰਾਉਣਾ ਪੈਂਦਾ, ਮਜਬੂਰੀ ਹੈ, ਕਿਉਂਕਿ ਸਰਕਾਰੀਆਂ ਤੇ ਯਕੀਨ ਨਹੀਂ ਰਿਹਾ। ਪਰ ਪੁਰਾਣੀਆਂ ਸਰਕਾਰਾਂ ਨੇ ਸਰਕਾਰੀ ਹਸਪਤਾਲਾਂ 'ਚ ਮਸ਼ੀਨਾਂ ਨਹੀਂ, ਡਾਕਟਰ ਨਹੀਂ, ਟੈਸਟ ਨਹੀਂ ਹੁੰਦੇ, ਮਜਬੂਰੀ ਹੈ। ਜ਼ਿੰਦਗੀ ਹਰੇਕ ਜਿਉਣੀ ਚਾਹੁੰਦਾ, ਚਲੋ ਯਾਰ ਕਿੱਲਾ ਵੇਚ ਦਿੰਦੇ ਆ ਜਾਂ ਮਾਂ ਦੀਆਂ ਬਾਲੀਆਂ ਵੇਚ ਦਿੰਦੇ ਆ, ਇਲਾਜ ਤਾਂ ਕਰਾਉਣਾ ਹੈ, ਇਹ ਮਜਬੂਰੀ ਹੈ। ਮਜਬੂਰੀ ਹੈ ਗਰੀਬ ਦੀ, ਆਪਦੇ ਬੱਚੇ ਨੂੰ ਪ੍ਰਾਈਵੇਟ 'ਚ ਪੜ੍ਹਾਉਣਾ ਪੈਂਦਾ ਹੈ ਕਿ ਚਲ ਆਪਦੀ ਤਾਂ ਜਿਹੋ ਜਿਹੀ ਲਾਂਘੀ ਲਾਂਘੀ ਜਵਾਕ ਪੜ੍ਹਾ ਲਈਏ, ਸਰਕਾਰੀ ਤੇ ਯਕੀਨ ਨਹੀਂ ਰਿਹਾ ਸੀ। ਸੋ ਵੀਰੋ, ਆਉਣ ਵਾਲੇ ਕੁਝ ਮਹੀਨਿਆਂ ਤੱਕ ਇਹ ਮਜਬੂਰੀ ਨੂੰ ਮੈਂ ਮਰਜ਼ੀ 'ਚ ਬਦਲ ਦੂੰਗਾ। ਤੁਹਾਡੀ ਮਰਜ਼ੀ ਹੋਊਗੀ, ਇਲਾਜ ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ, ਪ੍ਰਾਈਵੇਟ 'ਚ ਕਰਾਉਣਾ ਪ੍ਰਾਈਵੇਟ 'ਚ ਕਰ ਲਓ, ਇਲਾਜ ਇੱਕੋ ਜਿਹਾ ਹੀ ਹੋਊਗਾ, ਪਰ ਸਰਕਾਰੀ 'ਚ ਪੈਸੇ ਨਹੀਂ ਲੱਗਣੇ। ਐਸੇ ਤਰ੍ਹਾਂ ਹੀ ਸਕੂਲਾਂ ਦੀ ਹੈ, ਮਰਜ਼ੀ ਹੋਊਗੀ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਪੜ੍ਹਾਈ ਇੱਕੋ ਜਿਹੀ ਹੋਊਗੀ। ਉਧਰ ਪੈਸੇ ਲੱਗਣਗੇ, ਇੱਧਰ ਪੈਸੇ ਵੀ ਨਹੀਂ ਲੱਗਦੇ। ਸੋ ਵੀਰੋ, ਆਹ ਮੈਂ ਸੋਚ ਰਿਹਾ ਲੋਕਾਂ ਵਾਸਤੇ ਆਉਣ ਵਾਲੇ ਦਿਨਾਂ 'ਚ। ਉਹਦੇ ਵਾਸਤੇ ਮੈਨੂੰ ਦੇਖੋ ਲੜੀ ਜਾਂਦਾ ਮੈਂ, ਸੁਪਰੀਮ ਕੋਰਟ 'ਚ ਲੜਨਾ ਪੈਂਦਾ, ਕਿ ਸੈਂਟਰ ਨਾਲ ਲੜਨਾ ਪੈਂਦਾ, ਪੈਸੇ ਰੋਕ ਲੈਂਦੇ ਆਪਣੇ ਜਿਹੜਾ ਹੱਕ ਬਣਦਾ ਪੰਜਾਬ ਦਾ, ਗਵਰਨਰ ਨਾਲ ਲੜਨਾ ਪੈਂਦਾ। ਲੜੂੰਗਾ ਮੈਂ, ਪਰ ਮੈਨੂੰ ਤੁਸੀਂ ਤੇਰਾਂ ਹੱਥ ਦਿਓ, ਤੇਰਾਂ ਐਸੇ ਮੁੱਠੀ ਬੰਦ ਕਰਕੇ ਇਨਕਲਾਬ ਜਿੰਦਾਬਾਦ ਦਾ ਨਾਰਾ ਲਾਉਣ ਵਾਲੇ ਹੱਥ ਦਿਓ, ਜਿਹੜੇ ਭਾਰਤ ਦੀ ਪਾਰਲੀਮੈਂਟ 'ਚ ਜਾ ਕੇ ਜਦੋਂ ਐਦਾਂ ਗੱਜਣ ਨਾ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਹੋਊਗੀ ਇੱਕ ਰੁਪਈਆ ਵੀ ਪੰਜਾਬ ਦਾ ਰੋਕ ਕੇ ਦਿਖਾ ਦੇ।
ਹਾਂ ਹਾਂ, ਨਹੀਂ ਨਹੀਂ, ਉਹ ਮੈਨੂੰ ਪਤਾ, ਮੈਨੂੰ ਮੈਨੂੰ ਤੁਹਾਡੇ ਤੇ ਮਾਣ ਹੈ। ਸੰਗਰੂਰ ਦਾ ਨਾਂ ਤਾਂ ਜਦੋਂ ਆਉਂਦਾ ਦੁਨੀਆ ਭਰ ਚ, ਸੰਗਰੂਰ ਵਾਲੇ ਭਾਈ ਉਹ ਤਾਂ ਇਨਕਲਾਬੀ ਲੋਕ ਨੇ ਭਾਈ। ਸੋ ਤੁਹਾਡੇ ਬਾਰੇ ਤਾਂ ਕੋਈ ਮੈਨੂੰ ਕੋਈ ਸ਼ੱਕ ਸ਼ੁਬਾ ਨਹੀਂ। ਸੋ ਮੈਂ ਤੇ ਪਿੰਡਾਂ ਦਾ ਮੇਰੇ ਕੋਲ ਨਕਸ਼ੇ ਬਣੇ ਪਏ ਨੇ, ਸ਼ਹਿਰਾਂ ਦੇ ਸੀਵਰੇਜ ਦੀ ਪ੍ਰੋਬਲਮ ਸਾਰੇ ਸ਼ਹਿਰਾਂ ਦੀ, ਮੌੜ, ਮਾਨਸਾ, ਬੁਢਲਾਡਾ, ਕਿਉਂਕਿ ਇਹਨਾਂ ਨੇ ਸੀਵਰੇਜ ਪਹਿਲਾਂ ਮਾੜਾ ਪਾਇਆ, ਉਹ ਪਾਈਪਾਂ ਟੁੱਟ ਗਈਆਂ, ਜਰ ਲੱਗ ਗਈ, ਹੁਣ ਉਹ ਤੋਂ ਬਾਅਦ ਨਵਾਂ ਪਾਇਆ ਨਹੀਂ, ਸ਼ਹਿਰ ਵੱਧ ਗਿਆ ਅੱਗੇ। ਸੋ ਹੁਣ ਇਹ ਤਾਂ ਨਵਾਂ ਹੀ ਇਨਫਰਾਸਟ੍ਰਕਚਰ ਟਰਾਈ ਕਰਨਾ ਪਊਗਾ। ਹੁਣ ਆ ਰਹੀ ਹੈ ਇੰਡਸਟਰੀ ਆਪਣੇ ਕੋਲੇ, ਬਹੁਤ ਇੰਡਸਟਰੀ ਆ ਰਹੀ ਹੈ। ਮੈਂ ਉਹਨਾਂ ਨੂੰ ਇਹੀ ਕਹਿਣਾ ਹੁੰਦਾ ਕਿ ਭਾਈ ਤੁਸੀਂ ਹੁਣ ਇੱਧਰ ਇਹ ਨਾ ਸੋਚਿਓ ਕਿ ਇਕੱਲੇ ਲੁਧਿਆਣੇ ਹੀ ਆਉਣਾ, ਜੇ ਲੁਧਿਆਣੇ ਤੋਂ ਬਿਨਾਂ ਵੀ ਆਉਣਾ ਤਾਂ ਸਾਡੇ ਧੂਰੀ ਆ ਜਾਓ, ਸਾਡੇ ਕੋਲ ਸੰਗਰੂਰ ਆ ਜਾਓ। ਆ ਸਿੱਧਾ ਜਾਂਦਾ ਰਸਤਾ ਦਿੱਲੀ ਨੂੰ, ਢਾਈ ਘੰਟਿਆਂ ਦਾ ਰਾਹ ਹੈ ਦਿੱਲੀ ਇੱਥੋਂ, ਠੀਕ ਹੈ ਨਾ। ਸੋ ਹੁਣ ਟਾਟਾ ਸਟੀਲ ਆ ਗਿਆ। ਟਾਟਾ ਸਟੀਲ ਦੇਸ਼ ਦਾ ਦੂਜਾ ਸਭ ਤੋਂ ਵੱਡਾ ਸਟੀਲ ਦਾ ਪਲਾਂਟ ਜਮਸ਼ੇਦਪੁਰ ਤੋਂ ਬਾਅਦ ਲੁਧਿਆਣੇ ਲਾਉਣ ਲੱਗੇ ਨੇ ਟਾਟਾ ਸਟੀਲ ਵਾਲੇ। ਕੁਹਾੜੇ ਕੋਲੇ ਜਾ ਕੇ ਦੇਖ ਕੇ ਆਇਓ। ਨਾਭੇ ਕਿਸਾਨ ਕੈਚਅਪ ਬਣਦੀ ਹੈ ਹਿੰਦੁਸਤਾਨ ਲੀਵਰ ਦੀ, ਕਿਸਾਨ ਕੈਚਅਪ ਵੀਰੋ ਦਸ ਹਜ਼ਾਰ ਮੀਟ੍ਰਿਕ ਟਨ ਟਮਾਟਰ ਚਾਹੀਦਾ ਉਹਨਾਂ ਨੂੰ। ਪੰਜਾਬ ਚੋਂ ਕਿੰਨਾ ਲੈਂਦੇ ਆ? ਪੰਜ ਸੌ ਮੀਟ੍ਰਿਕ ਟਨ। ਸਾਢੇ ਨੌ ਹਜ਼ਾਰ ਮੀਟ੍ਰਿਕ ਟਨ ਟਮਾਟਰ ਨਾਸਿਕ ਤੋਂ ਲਿਆਉਣਾ ਪੈਂਦਾ ਮਹਾਰਾਸ਼ਟਰ ਚੋਂ। ਮੈਂ ਕਿਹਾ ਵੀ ਅਸੀਂ ਪੈਦਾ ਕਰਕੇ ਦਿੰਨੇ ਆ। ਕਹਿੰਦੇ ਜੀ ਉਹ ਕੁਆਲਿਟੀ ਦਾ ਇੱਥੇ ਅਸੀਂ ਟਰਾਈ ਨਹੀਂ ਕੀਤਾ। ਮੈਂ ਯੂਨੀਵਰਸਿਟੀ ਦਾ ਜਿਹੜਾ ਵੀਸੀ ਸੀ ਪੀਏਯੂ ਦਾ, ਉਹਨੂੰ ਬਿਠਾਇਆ, ਮੈਂ ਗੱਲ ਕਰੋ ਕਿਹੜਾ ਕਿਹੜਾ ਇਹੋ ਜਿਹਾ ਬੀਜ ਆ ਉਹ ਜਿਹੜਾ ਪੰਜਾਬ ਦੀ ਧਰਤੀ ਤੇ ਉਗਦਾ ਨਹੀਂ, ਇਹੋ ਜਿਹਾ ਦੱਸਿਓ ਕਿਹੜਾ। ਉਹਨਾਂ ਨੇ ਦੱਸਿਆ, ਲੈ ਹੁਣ ਤੁਸੀਂ ਦੇਖਿਓ ਦਸ ਹਜ਼ਾਰ ਦਾ ਦਸ ਹਜ਼ਾਰ ਮੀਟ੍ਰਿਕ ਟਨ ਅਮਰਗੜ੍ਹ ਤੋਂ, ਬਾਗੜੀਆਂ ਤੋਂ, ਆ ਤੁਹਾਡੇ ਵਾਲਾ ਇਲਾਕਾ ਭਾਦਸੋਂ, ਅਮਲੋਹ, ਭਵਾਨੀਗੜ੍ਹ ਚ ਇੱਥੋਂ ਟਮਾਟਰ ਪੈਦਾ ਕਰਕੇ ਦੇਵਾਂਗੇ। ਤੇ ਨਾਲੇ ਤਾਂ ਆਪਣਾ ਝੋਨੇ ਤੋਂ ਖਹਿੜਾ ਛੁੱਟੂ, ਤੇ ਨਾਲੇ ਕਿਸਾਨ ਦਾ ਜਿਹੜਾ ਫੂਡ ਪ੍ਰੋਸੈਸਿੰਗ ਦਾ ਜਿਹੜਾ ਹੈ ਉਹ ਸੁਪਨਾ ਪੂਰਾ ਹੋਊਗਾ। ਐਂ ਕਰਨਾ ਪਊਗਾ ਕੰਮ। ਇਹ ਇੰਨਾ ਵਾਂਗੂ ਨਹੀਂ ਹੈਗਾ ਵੀ ਨਹਿਰਾਂ ਆਪਦੇ ਖੇਤ ਹੀ ਲੈ ਜਾਓ, ਬੱਸਾਂ ਆਪਦੀਆਂ ਹੀ, ਢਾਬੇ ਆਪਣੇ ਹੀ। ਤੇ ਹਾਲਤ ਵੀ ਦੇਖ ਲਓ ਫਿਰ ਹੁਣ ਕੀ ਹੈ, ਕੀ ਹਾਲਤ ਹੋਈ ਪਈ ਹੈ ਅਕਾਲੀ ਦਲ ਦੀ। ਉਹ ਜੀਪ ਜੀ ਤੇ ਲਵਾ ਰੱਖੀ ਹੈ ਛੱਤ ਜੀ ਉਹਨੇ, ਧੁੱਪ ਲੱਗਦੀ ਹੈ ਨਾ, ਕਦੇ ਬਾਹਰ ਨਿਕਲੇ ਨਹੀਂ ਧੁੱਪ 'ਚ ਕਾਕਾ ਜੀ ਨੇ। ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ। ਸਾਡੇ ਵੀ ਅਫਸਰ ਕਈ ਹੈਗੇ ਨਾ ਨਾਲ ਉਹਨਾਂ ਦੇ ਲੱਗੇ ਹੋਏ, ਉਹ ਕਹਿੰਦਾ ਅੰਗਰੇਜ਼ੀ 'ਚ ਹੀ ਪੁੱਛਦੇ ਆ, "How much is the temperature?" ਕਿ "Sir, forty-five degree." "Oh my God, it's too hot." ਜਦੋਂ ਤੀਹ ਬੱਤੀ ਹੋਇਆ ਉਦੋਂ ਦੱਸਿਓ, ਘੰਟੇ ਕੁ ਵਾਸਤੇ ਪੰਜਾਬ ਬਚਾਵਾਂਗੇ ਫਿਰ। ਜਦੋਂ ਤੱਕ ਤੀਹ ਬੱਤੀ ਹੁੰਦਾ ਉਦੋਂ ਤੱਕ ਮੈਂ ਅੱਧਾ ਪੰਜਾਬ ਕੱਢ ਦਿੰਦਾ। ਆਪਣੀ ਕੀ ਰੀਸ ਕਰਨਗੇ, ਆਪਾਂ ਬੋਰ ਵਾਲੇ ਟੋਇਆਂ ਚੋਂ ਨਿਕਲੇ ਹੋਏ ਆ।
ਸੋ ਵੀਰੋ, ਵਲੰਟੀਅਰਾਂ 'ਚ ਆਪਸ 'ਚ ਹੋ ਸਕਦਾ ਛੋਟੇ ਮੋਟੇ ਸ਼ਿਕਵੇ ਹੋਣ ਆਪਸ 'ਚ, ਉਹ ਬਾਅਦ 'ਚ ਕਰ ਲਾਂਗੇ, ਪਰਿਵਾਰ 'ਚ ਹੋ ਜਾਂਦੇ ਨੇ। ਪਰ ਇੱਕ ਵਾਰ ਆ ਚਾਰ ਜੂਨ ਵਾਲਾ ਕੰਡਾ ਕੱਢੋ, ਬਹੁਤ ਜ਼ਰੂਰੀ ਹੈ। ਸਾਰਾ ਦੇਸ਼ ਪੰਜਾਬ ਵੱਲ ਦੇਖ ਰਿਹਾ ਹੁਣ, ਔਰ ਤਾਂ ਮੋਦੀ ਦੀ ਹੋ ਰਹੀ ਹੈ ਛੁੱਟੀ, ਇੰਡੀਆ ਅਲਾਇੰਸ ਦੀ ਬਣ ਰਹੀ ਹੈ ਸਰਕਾਰ, ਪੰਜਾਬ ਦਾ ਬਹੁਤ ਵੱਡਾ ਹਿੱਸਾ ਪਊਗਾ ਸੈਂਟਰ ਸਰਕਾਰ 'ਚ, ਦੇਖਦੇ ਜਾਇਓ ਤੁਸੀਂ। ਇਹਦੀ ਕਿਸਮਤ ਚੰਗੀ ਹੈ ਮੀਤ ਦੀ। ਮੈਂ ਤੁਹਾਨੂੰ ਦੱਸ ਦਿੰਦਾ, ਬੱਤੀ ਦੰਦ ਨੇ ਮੇਰੇ ਵੀ, ਲਾਈਟ ਮੱਥੇ ਲਾਦੀ ਹੈ, ਇਹਨੇ ਬਣ ਜਾਣਾ, ਵੱਡਾ ਬਣ ਜਾਣਾ ਇਹਨੇ ਕੰਮ। ਕਿਸਮਤ ਆ ਨਾ, ਹੁਣ ਕੀ ਕਰੀਏ, ਉਹਨਾਂ ਦੀ ਕਿਸਮਤ ਮਾੜੀ ਹੈ, ਅਸੀਂ ਕੀ ਕਰੀਏ। ਮਲੂਕਾ ਛੱਡ ਗਿਆ, ਪ੍ਰਾਹੁਣਾ ਕੱਢਤਾ। ਉਹ ਕਹਿੰਦੇ ਹੁਣ ਅੱਜ ਮੈਨੂੰ ਸਵੇਰੇ ਭੇਜਿਆ ਕਿਸੇ ਨੇ, ਕਹਿੰਦੇ ਸੁਖਬੀਰ ਨੇ ਆਪਦਾ ਜੀਜਾ ਕੱਢਿਆ, ਮਜੀਠੀਆ ਕਹਿੰਦਾ ਮੈਂ ਆਪਦੇ ਵਾਲੇ ਨੂੰ ਕੱਢੂ ਹੁਣ। ਇਹ ਜੀਜੋ ਜੀਜੀ ਹੋ ਗਏ। ਇਹਨਾਂ ਦੀ ਹਾਲਤ ਤਾਂ ਦੇਖ ਲਓ ਤੁਸੀਂ। ਸੋ ਵੀਰੋ, ਇਹਨਾਂ ਦਾ ਇਹ ਪਤਾ ਕੀ ਹੈ, ਰੱਬ ਹੈ, ਪਰਮਾਤਮਾ ਹੈ। ਇਹਨਾਂ ਨੇ ਜਦੋਂ ਬਾਣੀ ਜਦੋਂ ਬਾਣੀ ਗੁਰੂਆਂ ਦੀ ਸੱਚੀ ਧੁਰੋਂ ਜਿਹੜੀ ਆਈ ਹੋਈ ਹੈ, ਜਦੋਂ ਉਹ ਇਹਨਾਂ ਨੇ ਰੋਲੀ ਨਾ, ਉਸ ਤੋਂ ਬਾਅਦ ਇਹਨਾਂ ਦਾ ਸ਼ੁਰੂ ਹੋ ਗਿਆ ਡਾਊਨ। ਲੋਕ ਕਹਿੰਦੇ ਯਾਰ ਐ ਨਾ ਕਰੋ ਯਾਰ, ਤੁਸੀਂ ਬਾਬੇ ਨਾਨਕ ਦੀ ਤੱਕੜੀ ਕਹਿੰਦੇ ਹੋ ਤੇ ਉਸੇ ਬਾਬੇ ਨਾਨਕ ਦੀ ਬਾਣੀ ਰੋਲ ਦਿੰਦੇ ਹੋ। ਫੇਰ ਨਹੀਂ ਲੋਕਾਂ ਨੇ ਮੂੰਹ ਲਾਇਆ ਜੀ ਉਹਨਾਂ ਨੂੰ। ਜੋ ਮਰਜ਼ੀ ਕਚਹਿਰੀਆਂ ਚੱਲੀ ਜਾਣ ਕੇਸ, ਲੋਕਾਂ ਨੇ ਕਹਿਤਾ ਵੀ ਨਹੀਂ, ਤੁਸੀਂ ਕੋਈ ਖਤਮ ਹੈ ਉਹ ਕੰਮ। ਕਾਂਗਰਸ ਵਾਲਿਆਂ ਦਾ ਊਂ ਨਹੀਂ ਪਤਾ ਲੱਗ ਰਿਹਾ ਕੌਣ ਕਿਹਦੇ ਨਾਲ ਲੜ ਰਿਹਾ। ਉਹ ਬਠਿੰਡੇ ਵਾਲਾ ਲੁਧਿਆਣੇ ਸੜਤਾ ਬੜਿੰਗ, ਖਡੂਰ ਸਾਹਿਬ ਵਾਲਾ ਇੱਥੇ ਸੰਗਰੂਰ ਫਿਰਦਾ, ਭੁਲੱਥ ਵਾਲਾ, ਸੰਗਰੂਰ ਵਾਲਾ ਬਜਿੰਦਰ ਸਿੰਘ ਅਨੰਦਪੁਰ ਸਾਹਿਬ ਫਿਰਦਾ। ਉਹ ਮੈਂ ਇੱਕ ਨਾ ਸੀਡੀ 'ਚ ਕਰਿਆ ਸੀ ਕੰਮ, ਇਹ ਪਤਾ ਕਿਉਂ ਬਦਲੇ ਨੇ, ਆਪਦੇ ਆਪਦੇ ਇਲਾਕੇ 'ਚ ਕਿਉਂ ਟਿਕਟ ਦਿੱਤੀ। ਮੈਂ ਉਦੋਂ ਇਹ ਕਿਹਾ ਸੀਗਾ ਕਿਸੇ ਸੀਡੀ 'ਚ ਕਿ ਕਿਸੇ ਟਾਈਮ ਤੇ ਰਾਜਨੀਤੀ ਸਾਡੀ ਇੰਨੀ ਵਧੀਆ ਹੁੰਦੀ ਸੀ ਕਿ ਜਿਹੜਾ ਬੰਦਾ ਸੀਗਾ ਕੋਈ ਲੀਡਰ, ਆਪਦੇ ਪਾਰਟੀ ਦੇ ਪ੍ਰਧਾਨ ਦੇ ਘਰੇ ਜਾ ਕੇ ਕਹਿੰਦਾ ਸੀ, ਪ੍ਰਧਾਨ ਜੀ ਮੈਨੂੰ ਇਸ ਇਲਾਕੇ 'ਚੋਂ ਟਿਕਟ ਦਿਓ ਕਿਉਂਕਿ ਇਸ ਇਲਾਕੇ ਦੇ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਮੈਂ ਕਿਹਾ ਕਹਿੰਦੇ ਤਾਂ ਹੁਣ ਵੀ ਨੇ, ਪਰ ਉਲਟੇ ਕੰਮ ਵਾਸਤੇ। ਕਹਿੰਦਾ ਪ੍ਰਧਾਨ ਜੀ ਇਸ ਇਲਾਕੇ 'ਚੋਂ ਟਿਕਟ ਨਾ ਦੇ ਦਿਓ, ਇੱਥੇ ਤਾਂ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਸੁਆਂ ਸੁੱਟ ਤੇ ਉਧਰਲਾ ਇੱਧਰ ਉਧਰਲਾ ਇੱਧਰ, ਕਹਿੰਦੇ ਜਾਣਦੇ ਨੇ ਇਹਨਾਂ ਨੂੰ ਉੱਥੇ।
ਆਹ ਬੀਜੇਪੀ ਦਾ ਚਲੋ ਵਿਚਾਰੇ ਉਹੀ ਆਏ ਨੇ, ਉਹ ਤਾਂ ਉਹ ਤਾਂ ਉਹੀ ਚੈੱਕ ਕਰਨ ਆਏ ਨੇ ਵੀ ਉਗਦਾ ਕੋਈ ਬੀਜ ਜਾਂ ਨਹੀਂ। ਉਹਨੂੰ ਤਾਂ ਪਿੰਡਾਂ 'ਚ ਨਹੀਂ ਵੜਨ ਦਿੰਦੇ, ਕਿਸਾਨਾਂ ਨਾਲ ਪੇਚਾ ਪਿਆ ਹੋਇਆ ਉਹਨਾਂ ਦਾ। ਸੋ ਵੀਰੋ, ਆਮ ਆਦਮੀ ਪਾਰਟੀ ਇੱਕ ਵਲੰਟੀਅਰ ਮੈਂ ਆਇਆ ਇਧਰੋਂ, ਮੇਰੇ ਮੂਹਰੇ ਸੌ ਦੋ ਸੌ ਮੋਟਰਸਾਈਕਲ ਲੱਗੇ ਹੋਏ ਸੀ ਔਰ ਮੈਨੂੰ ਇਹ ਵੀ ਪਤਾ ਹੈ ਆਪਦੇ ਪੱਲਿਓਂ ਤੇਲ ਪਵਾਇਆ ਹੋਊਗਾ। ਇਹ ਹੈ ਸਾਡੇ ਸਾਡੇ ਵਾਲੇ ਭਮੱਕੜ ਜਿਹੜੇ, ਉਹ ਅਸਲੀ ਹੈ ਜਿਹੜੇ ਪੰਜਾਬ ਨੂੰ ਸੱਚੀ ਮੁੱਚੀ ਪਿਆਰ ਕਰਦੇ ਆ। ਸੋ ਵੀਰੋ, ਮੀਤ ਨੌਜਵਾਨ ਮੁੰਡਾ ਹੈ, ਮਿਨਿਸਟਰ ਰਿਹਾ, ਕੰਮ ਕਰਨ ਦਾ ਪਤਾ ਹੈ, ਅਫਸਰਾਂ ਤੋਂ ਕੰਮ ਕਰਾਉਣ ਦਾ ਪਤਾ ਹੈ, ਵਿਧਾਨ ਸਭਾ 'ਚ ਬੋਲਣ ਦਾ ਪਤਾ ਹੈ, ਤਾਂ ਉੱਥੇ ਜਾ ਕੇ ਗੱਜੂਗਾ। ਜਿਵੇਂ ਪਹਿਲਾਂ ਸੰਗਰੂਰ ਤੋਂ ਤੁਸੀਂ ਮੈਨੂੰ ਭੇਜਿਆ ਸੀ, ਆ ਗਏ ਸੀ ਨਾ ਨਜ਼ਾਰੇ। ਜਦੋਂ ਮੈਂ ਉੱਠਦਾ ਸੀਗਾ, ਬੀਜੇਪੀ ਵਾਲੇ ਕੰਨਾਂ ਤੇ ਉਹ ਲਾ ਲੈਂਦੇ ਸੀ ਵੀ ਲੈ ਪੰਗਾ ਪਾਊ ਹੁਣ ਕੋਈ ਇਹ। ਹਾਂ, ਮੈਨੂੰ ਮੈਂ ਜਦੋਂ ਕਹਿੰਦਾ ਸੀ ਟਾਈਮ, ਸਪੀਕਰ ਵੀ ਕਹਿੰਦੇ ਸੀ ਇਹਨੂੰ ਦੇ ਦਿਓ ਯਾਰ ਦੋ ਮਿੰਟ ਨੂੰ ਪੀਲੀ ਪੱਗ ਵਾਲੇ ਨੂੰ, ਜੇ ਨਾ ਦਿੱਤੇ ਇਹ ਦੋ ਘੰਟੇ ਚੱਲਣ ਨਹੀਂ ਦਿੰਦਾ ਫਿਰ। ਸੋ ਬੜੇ ਕੰਮ ਕਰਾਏ ਨੇ ਜੀ, ਬੜੇ ਉਦੋਂ ਸੈਂਟਰ ਤੋਂ ਪ੍ਰੋਜੈਕਟ ਲਿਆਂਦੇ ਨੇ, ਪੈਸੇ ਪੈਸੇ ਦਾ ਹਿਸਾਬ ਦਿੱਤਾ। ਧੂਰੀ ਵਾਲਾ ਉਹ ਸੂਆ ਸੀਗਾ, ਕਿੱਡੀ ਕੁ ਗੱਲ ਸੀ ਜੀ, ਸੂਆ ਢਕਣਾ ਸੀ, ਢਕਤਾ ਨਾ। ਹੁਣ ਤਾਂ ਉੱਤੇ ਸੈਰ ਕਰਦੇ ਆ ਲੋਕ। ਹੁਣ ਇੱਕੋ ਰੇਲਵੇ ਦਾ ਰਹਿ ਗਿਆ, ਉਹ ਤੁਹਾਡੇ ਨਾਲ ਸਲਾਹ ਕਰਕੇ ਕਰ ਲਾਂਗੇ, ਜਿਵੇਂ ਕਹੋਗੇ ਉਵੇਂ ਕਰ ਲਾਂਗੇ। ਧੂਰੀ ਦੇ ਹਸਪਤਾਲ ਦਾ ਬੁਰਾ ਹਾਲ ਸੀ, ਉਹ ਕਰਨ ਲੱਗੇ ਆ। ਲਾਇਬ੍ਰੇਰੀ ਬਹੁਤ ਸ਼ਾਨਦਾਰ ਬਣ ਰਹੀ ਹੈ, ਯੂਪੀਐਸਸੀ ਦੀ ਪੜ੍ਹਾਈ ਵੀ ਇੱਥੇ ਹੋਇਆ ਕਰੂਗੀ, ਡੀਸੀ ਬਣਨਗੇ ਜਵਾਕ। ਘਨੌਰ ਘਨੌਰ ਕਲਾਂ ਘਨੌਰੀ ਬਣ ਗਈ ਲਾਇਬ੍ਰੇਰੀ ਘਨੌਰੀ। ਉਹ ਮੈਨੂੰ ਆਏ ਮੁੰਡੇ, ਸਾਨੂੰ ਮੁੰਡੇ ਮਿਲੇ, ਉਹ ਕਿੱਥੋਂ ਦੇ ਸੀਗੇ, ਉਹ ਕਹਿੰਦੇ ਸੀਗੇ ਜੀ ਅਸੀਂ ਆਪਦਾ ਸਾਂਭ ਸੰਭਾਲ ਆਪ ਕਰਾਂਗੇ। ਬੁਢਲਾਡੇ, ਬੁਢਲਾਡੇ ਨਹੀਂ ਮਾਨਸਾ ਕਹਿੰਦੇ ਮੇਰੇ ਖਿਆਲ ਚ, ਵੀ ਮੈਂ ਸਾਡੇ ਲਾਇਬ੍ਰੇਰੀ ਧੂਰੀ ਵਰਗੀ ਲਾਇਬ੍ਰੇਰੀ ਬਣਾ ਦਿਓ ਜੀ, ਮੈਂ ਬਣਾ ਦਿੰਨੇ। ਸੋ ਮੈਂ ਤੁਹਾਨੂੰ ਦੱਸੀ ਜਾਂਦਾ, ਤੁਹਾਨੂੰ ਲੋਕ ਪੁੱਛਣ ਆਇਆ ਕਰਨਗੇ, ਇੱਥੇ ਦੇਖਣ ਆਇਆ ਕਰਨਗੇ ਵੀ ਇਹਦੇ ਵਰਗਾ ਸਾਡਾ ਬਣਾ ਦਿਓ ਜੀ। ਜਿਹੜਾ ਵੀ ਪਹਿਲਾਂ ਸਭ ਤੋਂ ਪਹਿਲਾਂ ਕੋਈ ਕੰਮ ਕਰਨਾ, ਇੱਕ ਤੁਹਾਡਾ ਨੁਮਾਇੰਦਾ ਹੋਣ ਦੇ ਨਾਤੇ ਸਭ ਤੋਂ ਪਹਿਲਾਂ ਮੈਂ ਧੂਰੀ ਕਰੂੰਗਾ। ਧੂਰੀ ਦੇ ਲੋਕਾਂ ਨੂੰ ਜਦੋਂ ਪਤਾ ਲੱਗ ਗਿਆ ਵੀ ਹਾਂ ਬਹੁਤ ਵਧੀਆ ਚੀਜ਼ ਹੈ, ਫਿਰ ਤੁਸੀਂ ਹੋਰ ਦੱਸੋਗੇ, ਹੋਰ ਦੇਖਣ ਆਉਣਗੇ। ਤਾਂ ਹੈ ਨਜਾਇਜ਼ ਪਰਚੇ ਬੰਦ ਕਰਤੇ, ਕੋਈ ਪੁਲਿਸ ਪੁਲਿਸ ਨੂੰ ਦੇਤੀਆਂ ਸਭ ਤੋਂ ਵਧੀਆ ਗੱਡੀਆਂ, ਸੜਕ ਤੇ ਸਭ ਤੋਂ ਵਧੀਆ ਗੱਡੀਆਂ ਇਸ ਵਕਤ ਕਿਹਦੇ ਕੋਲੇ ਨੇ? ਪੁਲਿਸ ਕੋਲੇ ਨੇ। ਐਸਐਸਐਫ ਬਣਾਈ ਹੈ, ਸੜਕ ਸੁਰੱਖਿਆ ਫੋਰਸ। ਵੀਰੋ ਤੁਸੀਂ ਹੈਰਾਨ ਹੋ ਜਾਓਗੇ, ਇੱਕ ਫਰਵਰੀ ਨੂੰ ਲਾਂਚ ਕੀਤੀ ਹੈ, ਮਾਰਚ, ਫਰਵਰੀ, ਮਾਰਚ, ਅਪ੍ਰੈਲ, ਅਪ੍ਰੈਲ ਪੰਦਰਾਂ ਤੱਕ ਦਾ ਮੈਨੂੰ ਡਾਟਾ ਦਿੱਤਾ ਨੇ, ਪੰਦਰਾਂ ਮਈ ਤੱਕ ਦਾ, ਸਾਢੇ ਤਿੰਨ ਮਹੀਨੇ ਦਾ। ਪਹਿਲਾਂ ਸਤਾਰਾਂ ਬੰਦੇ ਰੋਜ਼ ਮਰਦੇ ਸੀ ਪੰਜਾਬ 'ਚ, ਐਕਸੀਡੈਂਟ 'ਚ ਔਨ the spot ਸਤਾਰਾਂ, ਮਤਲਬ ਪੰਜ ਸੌ ਮਹੀਨੇ ਦਾ ਪੰਜ ਸੌ, ਮਤਲਬ ਛੇ ਹਜ਼ਾਰ ਹੋ ਗਿਆ ਸਾਲ ਦਾ। ਆ ਤਿੰਨ ਮਹੀਨਿਆਂ 'ਚ ਉਹਨਾਂ ਨੇ, ਤਿੰਨ ਮਹੀਨਿਆਂ 'ਚ ਜੇ ਪੰਜ ਸੌ ਦੀ ਐਵਰੇਜ ਪਾਈਏ, ਪੰਦਰਾਂ ਸੌ ਬੰਦਾ ਮਰਦਾ, ਦੋ ਸੌ ਉਣੰਜਾ ਬੰਦੇ ਮਰੇ, ਸਾਢੇ ਬਾਰਾਂ ਸੌ ਦੀ ਜਾਨ ਬਚਾਤੀ ਜਨਾਬ ਐਸਐਸਐਫ ਨੇ।